ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਡੇ ਚੈਨਲ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਜਿਹੜੇ ਸਾਡੀ ਵੀਡੀਓ ਨੂੰ ਦੇਖ ਰਹੇ ਨੇ, ਪਲੀਜ਼ ਸਾਡੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ। ਅੱਜ ਅਸੀਂ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟਸ ਲੈ ਕੇ ਆਏ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂਗੇ ਇਸ ਤਰ੍ਹਾਂ ਹੀ ਵੀਡੀਓ। ਥੋੜਾ ਜਿਹਾ ਸੰਡੇ ਕਰਕੇ ਬਿਜ਼ੀ ਸੀਗਾ ਰੂਟੀਨ, ਬੱਚੇ ਘਰ ਸੀਗੇ, ਇਹਨਾਂ ਨੂੰ ਨਵ੍ਹਾਉਣਾ, ਖਿਲਾਉਣਾ ਪਿਲਾਉਣਾ, ਦੁਪਹਿਰ ਤੁਹਾਨੂੰ ਸਾਰੇ ਪਤਾ ਜਿਨ੍ਹਾਂ ਦੇ ਬੱਚੇ ਨੇਗੇ ਹਨਾ, ਵੀ ਕਿੱਦਾਂ ਸੰਡੇ ਵਾਲਾ ਦਿਨ ਕਿੱਦਾਂ ਬੀਤਦਾ ਹੈਗਾ ਸਾਰੀਆਂ ਭੈਣਾਂ ਦਾ। ਤੇ ਕਾਫੀ ਭੈਣਾਂ ਦੇ ਕਮੈਂਟ ਆ ਰਹੇ ਸੀਗੇ, ਉਹਨਾਂ ਨੇ ਆਪਣੇ ਆਰਡਰ ਦੇਣੇ ਸੀਗੇ ਸੂਟਾਂ ਦੇ, ਵੀ ਤੁਸੀਂ ਵੀਡੀਓ ਪਾਓ ਤੇ ਮਤਲਬ ਸੌਰੀ ਮੈਸੇਜ ਆ ਰਹੇ ਸੀਗੇ WhatsApp ਤੇ ਵੀ ਤੁਸੀਂ ਵੀਡੀਓ ਪਾਓ ਤੇ ਵੀ ਅਸੀਂ ਆਰਡਰ ਦੇਣੇ ਨੇਗੇ। ਚਲੋ ਮੈਂ ਕਿਹਾ ਤੁਹਾਨੂੰ ਕੁਛ ਕੁ ਸੂਟ ਅੱਜ ਮੈਂ ਦਿਖਾ ਦਿੰਨੀ ਆਂਗੀ। ਤੇ ਅੱਜ ਬਸ ਇਦਾਂ ਹੀ ਘਰ ਵਾਲਾ ਸੂਟ ਪਾਇਆ ਹੋਇਆ ਹੈਗਾ, ਪਰ ਇਹਦੇ ਨਾਲ ਦੇ ਨਾ ਸੂਟ ਸੀਗੇ, ਭੈਣਾਂ ਮੰਗਦੀਆਂ ਸੀ। ਇੰਨਾ ਆਰਾਮਦਾਇਕ ਫੈਬਰਿਕ ਹੈ, ਇੰਨਾ ਕੁ ਜ਼ਿਆਦਾ ਆਰਾਮਦਾਇਕ ਹੈ। ਇਹ ਸੋਲਡ ਹੋ ਗਏ ਨੇਗੇ, ਆਪਣੇ ਕੋਲੇ ਦੋ ਸੂਟ ਸੀਗੇ, ਦੋਨੇ ਲੈ ਗਏ। ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਇੱਕ ਆਪਾਂ ਆਹ ਕਲਰ ਸੋਚਿਆ ਹੈਗਾ ਆਪਣੇ ਲਈ ਸੂਟ ਬਣਵਾਉਣ ਲਈ, ਇਹਦੇ ਨਾਲ ਦਾ ਇੱਕ ਸੂਟ ਹੋਰ ਹੈਗਾ ਤੇ ਹੋਰ ਵੀ ਕਾਫੀ ਕਲਰ ਨੇਗੇ। ਮੈਂ ਸੋਚਿਆ ਹੈਗਾ ਇਹਦੇ ਉੱਪਰ ਨਾ ਆਪਾਂ ਬਹੁਤ ਸੋਹਣਾ ਡਿਜ਼ਾਈਨਰ ਜਿਹਾ ਸ਼ਰਟ ਬਣਾਵਾਂਗੇ, ਪਾਕਟਾਂ ਵਗੈਰਾ ਲਗਾ ਕੇ। ਇਹਦੇ ਤੇ ਕਰਾਵਾਂਗੇ ਆਪਾਂ ਵਰਕ, ਸਲਵਾਰ ਤੇ ਵਰਕ। ਹਜੇ ਮੈਂ ਸੋਚ ਰਹੀ ਹਾਂ ਵੀ ਕਿੱਦਾਂ ਦਾ ਕਰਵਾਵਾਂ, ਜਲਦੀ ਤੁਹਾਨੂੰ ਵੀਅਰ ਕਰਕੇ ਦਿਖਾਉਂਗੀ ਇਹ ਵਾਲਾ ਸੂਟ। ਤੇ ਆ ਮੇਰੇ ਨਾਲ ਦੇ ਸੂਟ ਸੀਗੇ ਜਿਹੜੇ, ਇਹ ਵੀ ਸੋਲਡ ਹੋ ਚੁੱਕੇ ਨੇਗੇ ਸਾਰੇ। ਤੇ ਅੱਗੇ ਜਿਹੜੀ ਕੋਈ ਭੈਣ ਪੇਮੈਂਟ ਕਰੂਗੀ ਨਾ, ਮੈਨੂੰ ਪੁੱਛ ਕੇ ਪੇਮੈਂਟ ਕਰਿਓ ਵੀ ਅਸੀਂ ਕਰੀਏ ਕਿ ਨਹੀਂ ਕਰੀਏ। ਇਹਦੇ ਨਾਲ ਦਾ ਦੁਪੱਟਾ ਰੈਡੀ ਹੋਣ ਲਈ ਜਾਊਗਾ। ਤੇ ਆਪਣੇ ਸਿਲਾਈ ਵਾਲੇ ਨੇਗੇ, ਡਾਈ ਵਾਲੇ ਨੇਗੇ, ਹਜੇ ਕਾਫੀ ਸਾਰੇ ਦੁਪੱਟੇ ਪੈਂਡਿੰਗ ਪਏ ਨੇਗੇ, ਕੱਟਣ ਵਾਲੇ ਪਏ ਨੇਗੇ। ਕਾਫੀ ਜ਼ਿਆਦਾ ਕੰਮ ਸੀਗਾ, ਕੁਛ ਸੰਡੇ ਸੀਗਾ ਅੱਜ। ਚਲੋ ਮੈਂ ਤੁਹਾਨੂੰ ਦਿਖਾਉਣੀ ਹੈਗੀ। ਇਹ ਵੀ ਭੈਣ ਨੇ ਕਿਸੇ ਨੇ ਸੂਟ ਲਏ ਨੇਗੇ, ਸੋਲਡ ਹੋ ਗਏ ਜੀ। ਤੇ ਇਹਦੇ ਨਾਲ ਦੇ ਹੋਰ ਕਲਰ ਹੈਗੇ ਨੇਗੇ ਤਿੰਨ ਕੁ, ਤੇ ਉਹਨਾਂ ਵਿੱਚੋਂ ਵੀ ਇੱਕ ਇੱਕ ਸੂਟ ਹੀ ਹੋਣਾ ਸ਼ਾਇਦ, ਤੁਸੀਂ ਕਰਕੇ ਪੁੱਛ ਲਿਓ ਮੈਸੇਜ। ਤੇ ਕਾਫੀ ਜ਼ਿਆਦਾ ਸੋਹਣਾ ਗਾ। ਭੈਣ ਨੇ ਨਾ ਪਤਾ ਕੀ ਕੀਤਾ, ਕਹਿੰਦੇ ਸਾਡਾ ਬੇਸ ਨਾਲ ਦਾ ਹੀ ਕਲਰ ਕਰਵਾਓ, ਆਪਾਂ ਡਾਈ ਕਰਵਾਵਾਂਗੇ ਸਲਵਾਰ। ਉਹ ਹੋਰ ਸੂਟ ਹੈਗਾ ਇਹਦੇ ਨਾਲ ਦਾ, ਇਹ ਇਦਾਂ ਹੀ ਜਾਊਗਾ ਮੇਰਾ ਸਲਵਾਰ। ਤੇ ਇਦਾਂ ਤੁਸੀਂ ਆਹ ਦੇਖੋ, ਆਪਾਂ ਪਰਪਲ ਸੂਟ ਹੈਗਾ, ਇਹਦੇ ਨਾਲ ਵੀ ਆਪਾਂ ਪੈਚ ਵਾਲੀਆਂ ਸਲਵਾਰਾਂ ਲਗਾਈਆਂ ਨੇਗੀਆਂ। ਇਹ ਵੀ ਵਰਕ ਲਈ, ਆਹ ਸੌਰੀ ਸਿਲਾਈ ਲਈ ਜਾਊਗਾ ਸੂਟ। ਤੇ ਆਪਾਂ ਇਹਦੇ ਨਾਲ ਵੀ ਇੱਕ ਨਾਲ ਇਸ ਤਰ੍ਹਾਂ ਹੀ ਸਲਵਾਰ ਲਗਾਈ ਹੈਗੀ ਪੈਚ ਵਾਲੀ। ਤੇ ਇੱਕ ਸ਼ਰਟ ਬਚੂਗੀ, ਜੇ ਕਿਸੇ ਭੈਣ ਨੇ ਲੈਣਾ ਹੋਵੇ, ਇੱਕ ਸ਼ਰਟ ਹੋਊਗੀ ਮੇਰੇ ਕੋਲੇ ਪੈਚ ਵਾਲੀ ਸਲਵਾਰ ਨਾਲ, ਤੁਸੀਂ ਲੈ ਸਕਦੇ ਹੋ। ਜੇ ਤੁਹਾਨੂੰ ਐਂ ਲੱਗਦਾ ਵੀ ਕਾਫੀ ਜ਼ਿਆਦਾ ਮਹਿੰਗਾ ਪੈ ਜਾਊਗਾ ਪੈਚ ਵਾਲੀ ਬਾਟਮ ਨਾਲ, ਫਿਰ ਤੁਸੀਂ ਇਕੱਲੀ ਸ਼ਰਟ ਲੈਣੀ ਆ ਲੈ ਸਕਦੇ ਹੋ। ਇੱਕ ਸ਼ਰਟ ਹੈ ਮੇਰੇ ਕੋਲ। ਇਹਨੇ ਜਿਹੜਾ ਫੈਬਰਿਕ ਹੈਗਾ ਇੰਨਾ ਜ਼ਿਆਦਾ ਸੋਹਣਾ ਹੈਗਾ ਨਾ, ਇਹ ਚਿਨਾਰ ਦਾ ਸੂਟ ਹੈਗਾ। ਤੁਸੀਂ ਪਹਿਲਾਂ ਹੀ ਦੇਖ ਲਓ, ਫਿਰ ਮੈਨੂੰ ਪੁੱਛਦੇ ਹੋ ਕਾਹਦਾ ਬ੍ਰਾਂਡ ਹੈ। ਦੇਖੋ ਚਿਨਾਰ ਲਿਖਿਆ ਹੋਇਆ ਹੈਗਾ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਇੱਕ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ। ਜਿਹੜੀਆਂ ਭੈਣਾਂ ਨੇ ਵਰਕ ਲਈ ਮਤਲਬ ਆਰਡਰ ਦੇਣੇ ਨੇਗੇ, ਤੁਸੀਂ ਦੇ ਸਕਦੇ ਹੋਗੇ। ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ।
ਪੈਰੀ ਸਿਲਕ ਦੇ ਸੂਟ ਨੇਗੇ, ਚਨਾਰ, 2.5-2.5 ਮੀਟਰ, 2.5 ਮੀਟਰ ਦੁਪੱਟਾ, 3 ਮੀਟਰ ਦੀ ਇਹਦੇ ਨਾਲ ਬਾਟਮ ਹੈ। ਇਹ ਤਾਂ ਭੈਣੇ ਤੁਹਾਨੂੰ ਲਾਟਰੀ ਨਿਕਲ ਗਈ, ਜਿਹੜੀਆਂ ਭੈਣਾਂ ਜਿਹੜੇ ਕਹਿੰਦੇ ਹੁੰਦੇ ਨੇ ਨਾ ਸਾਡੀ ਬਾਹਲੀ ਭਾਰੀ ਸਲਵਾਰ ਬਣਾ ਦਿਓ, 3 ਮੀਟਰ ਦੀ ਫੁੱਲ ਹੈਵੀ ਸਲਵਾਰ ਬਣਦੀ, ਕਿਉਂਕਿ ਪਤਾ ਕੀ ਹੈ ਜੀ, ਹੁਣ ਪਿੱਛੋਂ 3 ਮੀਟਰ ਆਇਆ, ਦੇਖੋ ਅਸੀਂ ਇਹ ਚੋਂ ਕੀ ਰੱਖ ਕੇ ਕਰਨਾ ਹੈਗਾ ਹਨਾ, ਤੇ ਇਹਦੀ ਫਿਰ ਪੂਰੀ ਹੈਵੀ ਸਲਵਾਰ ਬਣੂਗੀ ਜਿਹੜੀਆਂ ਭੈਣਾਂ ਨੇ ਲੈਣਾ ਗਾ। ਫੁੱਲ ਪਟਿਆਲਾ ਸਲਵਾਰ, 2.5 ਮੀਟਰ ਸ਼ਰਟ ਦਾ ਕੱਪੜਾ ਹੈਗਾ ਇਹਦੇ ਵਿੱਚ, 2.5 ਮੀਟਰ ਦੁਪੱਟਾ ਤੇ 3 ਮੀਟਰ ਇਹਦੇ ਨਾਲ ਬਾਟਮ ਹੈਗੀ। ਜਿਸ ਤਰ੍ਹਾਂ ਫੈਬਰਿਕ ਆਉਂਦਾ ਹੈਗਾ ਪਿੱਛੋਂ ਅੱਗੇ ਕੋਈ 2.5-2.5 ਦਾ ਆਉਂਦਾ, ਪਰ ਆਪਾਂ ਪਟਿਆਲਾ ਸਲਵਾਰ ਉਹਦੀ ਬਣਾਉਣੇ, ਫਿਰ ਕਾਫੀ ਭੈਣਾਂ ਕਹਿ ਦਿੰਦੀਆਂ ਨੇ ਵੀ ਹੌਲੀ ਆ ਸਲਵਾਰ, ਉਹ ਪਿੱਛੋਂ ਹੀ ਹੈ ਨਾ 2.5 ਮੀਟਰ ਆਉਂਦਾ ਹੈਗਾ ਜਦੋਂ ਕੱਪੜਾ, ਫਿਰ ਆਪਾਂ ਕੀ ਕਰ ਸਕਦੇ ਹਾਂ ਇਹਦੇ ਵਿੱਚ। ਦੇਖੋ ਬਰਬਰੀ ਦੀ ਸ਼ਰਟ ਹੈਗੀ, ਇੰਨਾ ਕੁ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਦੇਖੋ ਮੈਨੂੰ ਇਹ ਕਲਰ ਕਾਫੀ ਜ਼ਿਆਦਾ ਪਸੰਦ ਆਇਆ ਸੀਗਾ, ਇਹ ਆਪਾਂ ਬਿਨਾਂ ਦੁਪੱਟੇ ਤੋਂ ਵੀ ਲੈ ਕੇ ਆਵਾਂਗੇ ਸੂਟ। ਤੇ ਮੈਨੂੰ ਐਵੇਂ ਦੇ ਡਿਫਰੈਂਟ ਜਿਹੇ ਕਲਰ ਮੈਨੂੰ ਬਹੁਤ ਪਸੰਦ ਲੱਗਦੇ ਨੇਗੇ, ਫਿਰ ਮੈਂ ਦਿਮਾਗ 'ਚ ਆਪਾਂ ਆਈਡੀਆ ਬਣਾਉਣੇ ਹੁੰਦੇ ਆ ਵੀ ਇਹ ਸਟਿਚ ਕੀਤਾ ਐਵੇਂ ਲੱਗੂ, ਐਵੇਂ ਲੱਗੂ, ਹਨਾ। ਕਾਫੀ ਜ਼ਿਆਦਾ ਸੋਹਣੇ ਸੂਟ ਬਣਦੇ ਨੇਗੇ। ਤੇ ਨਾਲ ਹੈਗੀ ਹੈਗੀ ਪਿਓਰ ਕਰੇਪ ਦੀ ਬਾਟਮ, 3 ਮੀਟਰ ਦੀ ਬਾਟਮ ਹੈਗੀ, 2.5 ਮੀਟਰ ਸ਼ਰਟ ਦਾ ਕੱਪੜਾ। ਜਦੋਂ ਇਹਨੂੰ ਸਟਿਚ ਕਰਵਾਉਂਗੇ, ਜਿਹੜਾ ਬਿਨਾਂ ਸਿਲਾਈ ਤੋਂ ਲਾਉਂਗੇ ਤੁਸੀਂ ਨਾ, ਇਹਦੇ ਨੀਚੇ ਟਾਪਟਾ ਲਗਾਇਓ ਸ਼ਰਟ ਦੇ ਨੀਚੇ ਓਨਲੀ, ਠੀਕ ਹੈ। ਸਲਵਾਰ ਦੇ ਨੀਚੇ ਤੁਸੀਂ ਫੁੱਲ ਬੈਲ ਦੀ ਲਾਈਨਿੰਗ ਲਗਵਾ ਸਕਦੇ ਹੋਗੇ, ਪਰ ਸ਼ਰਟ ਦੇ ਨੀਚੇ ਤੁਸੀਂ ਟਾਪਟਾ ਲਗਾਇਓ। ਜਿਹੜੀਆਂ ਭੈਣਾਂ ਮੇਰੇ ਤੋਂ ਸਿਲਾਈ ਲਈ ਦੇਣਗੀਆਂ ਮੇਰੇ ਕੋਲੇ, ਉਹਨਾਂ ਦੇ ਤਾਂ ਮੈਂ ਟਾਪਟਾ ਲਗਾਉਣਾ ਹੀ ਲਗਾਉਣਾ ਗਾ, ਤੇ ਆਪਾਂ ਚੁੰਨੀਆਂ ਦੀ ਵੀ ਫਿਨਿਸ਼ਿੰਗ ਕਰਕੇ ਉਹਨਾਂ ਨੂੰ ਦਿੰਨੇ ਆਂਗੇ। ਨਾਲ ਬਰਬਰੀ ਦੀਆਂ ਚੁੰਨੀਆਂ ਨੇਗੀਆਂ, ਦੇਖੋ 3500 ਪ੍ਰਾਈਸ ਹੈਗਾ ਇਹਨਾਂ ਦਾ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਤੇ ਦੁਪੱਟਾ ਵੀ ਕਾਫੀ ਵੱਡਾ ਹੈਗਾ ਦੇਖੋ। ਪਰ ਆਪਾਂ ਚੀਜ਼, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਇੱਕ ਵੀਡੀਓ ਦੇ ਵਿੱਚ, ਆਪਾਂ ਵਧੀਆ ਲੈ ਕੇ ਆਵਾਂਗੇ, ਵਧੀਆ ਹੀ ਬ੍ਰਾਂਡ ਦੇ ਕੱਪੜੇ ਲੈ ਕੇ ਆਇਆ ਕਰਾਂਗੇ, ਆਪਾਂ ਸਸਤਾ ਕੱਪੜਾ ਨਹੀਂ ਸੇਲ ਕਰਨਾ ਹੈਗਾ। ਕਿਉਂਕਿ ਆਪਣੇ ਨਾਲ ਕਸਟਮਰ ਵੀ ਬਹੁਤ ਵਧੀਆ ਨੇਗੇ ਜੁੜੇ ਹੋਏ। ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ, ਤੁਸੀਂ ਆਪਣਾ ਵਿੱਚ ਸਿਲਾਈ ਕਰਵਾ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣਾ ਦੇਖੋ ਸੂਟ ਹੈਗਾ। ਇੱਕ ਕਲਰ ਇਹਦੇ ਵਿੱਚ ਸਾਰੇ ਜਿੰਨੇ ਹੈਗੇ ਨੇ ਕਾਫੀ ਜ਼ਿਆਦਾ ਸੋਹਣੇ ਨੇਗੇ। ਤੇ ਆਹ ਕਲਰ ਦੇਖੋ, ਇਹ ਕਲਰ ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ ਸੀਗਾ। ਇਹਦੀ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਕਿੰਨਾ ਜ਼ਿਆਦਾ ਸੋਹਣਾ ਸੂਟ ਹੈਗਾ। ਹੁਣ ਨਾ ਉੱਚੀਆਂ ਸ਼ਰਟਾਂ ਦਾ ਟ੍ਰੈਂਡ ਚੱਲ ਰਿਹਾ ਹੈਗਾ, ਜੇ ਤੁਸੀਂ ਉੱਚੀ ਸ਼ਰਟ ਬਣਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਮੈਨੂੰ ਮੈਂਸ਼ਨ ਕਰ ਦਿਓ WhatsApp ਤੇ ਲਿਖ ਕੇ ਵੀ ਸਾਡੀ ਸ਼ਰਟ ਉੱਚੀ ਰੱਖਿਓ। ਮੈਂ ਵੀ ਇੱਕ ਸੂਟ ਨਾ ਉੱਚਾ ਬਣਵਾਉਂਗੀ ਹੁਣ ਪਾਈਪਿੰਗ ਵਗੈਰਾ ਲਗਵਾ ਕੇ। ਨਾਲ ਹੈਗੀ ਹੈ ਬਾਟਮ। ਬਾਟਮ ਤੇ ਜੇ ਤੁਸੀਂ ਕੰਮ ਕਰਵਾਉਣਾ ਹੈਗਾ, ਹੈਂਡ ਵਰਕ ਦਾ ਵੀ ਕਰਵਾਉਣਾ ਤਾਂ ਵੀ ਚੱਲੂਗਾ, ਬਹੁਤ ਜ਼ਿਆਦਾ ਸੋਹਣਾ ਲੱਗੂਗਾ, ਵਿੱਚ ਹਾਈਲਾਈਟ ਹੋ ਜਾਊਗਾ। ਇੱਕ ਆਪਾਂ ਨਾ ਹੈਂਡ ਵਰਕ ਦਾ ਸੂਟ ਤਿਆਰ ਕਰਿਆ ਹੈਗਾ, ਉਹ ਵੀ ਮੈਂ ਤੁਹਾਨੂੰ ਲਾਸਟ ਦੇ ਵਿੱਚ ਦਿਖਾਉਂਗੀ। ਇਹਦੇ ਨਾਲ ਦਾ ਮਤਲਬ ਸੇਮ ਕਲਰ ਤਾਂ ਨਹੀਂ ਹੈਗਾ, ਪਰ ਐਵੇਂ ਫਰੋਜ਼ੀ ਜਿਹਾ ਕਲਰ ਪਿਆ ਉਹ 'ਚ। ਦੇਖੋ ਚੁੰਨੀ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਸੋਹਣੀ ਬਣੀ ਹੋਈ ਹੈ। ਦੁਪੱਟਾ ਇਹਦੇ ਉੱਤੇ ਤੁਸੀਂ ਨਾ ਜਿੱਦਾਂ ਇਹ ਸਕਿਨ ਜਿਹਾ ਕਲਰ ਹੈ, ਇਸ ਤਰ੍ਹਾਂ ਦੀ ਆਫ ਸਕਿਨ ਕਲਰ ਦੀ ਮਤਲਬ ਲੈਸ ਦੀ ਫਿਨਿਸ਼ਿੰਗ ਕਰਵਾ ਸਕਦੇ ਹੋ ਦੁਪੱਟੇ ਤੇ। ਦੇਖੋ, ਪਰ ਇਹਦੇ ਨੀਚੇ ਆਪਾਂ, ਮੇਰੇ ਕੋਲੇ ਜੇ ਸਿਲਾਈ ਹੋਣਗੇ ਮੈਂ ਤਾਂ ਟਾਪਟਾ ਹੀ ਲਗਾਉਣਾ ਹੈਗਾ, ਜੇ ਬਿਨਾਂ ਸਿਲਾਈ ਤੋਂ ਜਾਣਗੇ ਤਾਂ ਤੁਸੀਂ ਵੀ ਟਾਪਟਾ ਹੀ ਲਗਾਇਓ ਸ਼ਰਟ ਦੇ ਨੀਚੇ ਬਸ ਕੱਲਾ। ਆ ਦੇਖੋ, ਕਈ ਭੈਣਾਂ ਲਾਈਟ ਕਲਰ ਪਾਉਂਦੀਆਂ ਨੇਗੀਆਂ, ਆਪਾਂ ਲਾਈਟ ਕਲਰ ਡਾਰਕ ਸਾਰਾ ਧਿਆਨ ਰੱਖ ਕੇ ਲੈ ਕੇ ਆਉਣੇ ਹੁੰਦੇ ਆਂਗੇ। ਕਈ ਨਾ ਮਤਲਬ ਮੇਰੀਆਂ ਆਂਟੀਆਂ, ਮੰਮੀ ਹੋਣਾਂ ਦੀ ਏਜ ਦੀਆਂ, ਮੰਮੀਆਂ ਹੀ ਲਾ ਲਓ ਮੇਰੀਆਂ, ਉਹ ਵੀ ਵਿਚਾਰੀਆਂ ਤੇ ਬਹੁਤ ਸਾਰਾ ਪਿਆਰ ਕਰਦੇ ਨੇਗੇ ਉਹ ਵੀ, ਤੇ ਉਹ ਪਾ ਸਕਦੇ ਹੋ ਜਿਵੇਂ 60 ਪਲੱਸ ਏਜ ਹੈਗੀ ਤੁਹਾਡੀ। ਚੁੰਨੀ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਸੋਹਣੀ ਹੈ ਇਹਦੀ ਵੀ, ਦੁਪੱਟੇ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ। ਕੋਈ ਤੁਸੀਂ ਪਾਰਟੀ ਵੇਅਰ ਸੂਟ ਬਣਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਪਿਕ ਸ਼ੇਅਰ ਕਰ ਸਕਦੇ ਹੋ, ਪਾਰਟੀ ਵੇਅਰ ਸੂਟ ਬਣਵਾ ਸਕਦੇ ਹੋਗੇ। ਵੈਸਾ ਆਪਣਾ ਕੰਮ ਚੱਲ ਰਿਹਾ ਹੈਗਾ, ਥੋੜਾ ਟਾਈਮ ਦੇ ਕੇ ਚੱਲਿਓ ਆਪਾਂ ਨੂੰ ਨਾ। ਜੇ ਤੁਸੀਂ ਕੋਈ ਵਿਆਹ ਸ਼ਾਦੀ ਦਾ ਆਰਡਰ ਦੇਣਾ ਗਾ, 1.5 ਮਹੀਨਾ ਦਾ ਟਾਈਮ ਦੇ ਕੇ ਚੱਲਿਓ, 1.5 ਮਹੀਨਾ ਚਾਹੀਦਾ ਆਪਾਂ ਨੂੰ, ਕਿਉਂਕਿ ਆਲਰੇਡੀ ਪਹਿਲਾਂ ਹੁਣ ਕੰਮ ਚੱਲ ਰਿਹਾ ਹੈਗਾ ਹੈਂਡ ਵਰਕ ਦਾ, ਤੇ ਉਹਨਾਂ ਦੇ ਵੀ ਸੂਟ ਹੈਵੀ ਸੀਗੇ, ਰੈਡੀ ਹੋ ਰਹੇ ਨੇਗੇ। ਤੁਸੀਂ ਜਿੱਦਾਂ ਦਾ ਵੀ ਡਿਜ਼ਾਈਨ ਸ਼ੇਅਰ ਕਰੋਗੇ ਸੇਮ ਬਣੂਗਾ। ਦੇਖੋ, ਲਾਸਟ ਹੈਗਾ ਗਾ ਲਵੈਂਡਰ। ਚਾਰ ਸੂਟ ਸੀਗੇ ਇਹਦੇ ਵਿੱਚ ਅਵੇਲੇਬਲ, ਇੱਕ ਇੱਕ ਸੂਟ ਸੀਗਾ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ। ਇਹਦਾ ਦੁਪੱਟਾ ਵੀ ਕਾਫੀ ਜ਼ਿਆਦਾ ਸੋਹਣਾ ਲੱਗ ਰਿਹਾ ਮੈਨੂੰ, ਬਾਕੀ ਮੈਂ ਖੋਲ ਕੇ ਦੇਖ ਲੈਂਦੇ ਆਪਾਂ ਵੀ ਕਿਵੇਂ ਦਾ। ਦੇਖੋ ਜੀ, 44 ਇੰਚ ਪਣਾ ਦੁਪੱਟੇ ਦਾ, 2.5 ਮੀਟਰ ਦਾ ਮਤਲਬ ਲੈਂਥ ਹੈਗੀ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਰਿਪੀਟ ਦੇ ਵਿੱਚ ਮੈਨੂੰ ਨਹੀਂ ਪਤਾ ਆਣਗੇ ਕਿ ਨਹੀਂ ਆਣਗੇ, ਹਨਾ। ਤੇ ਫਿਲਹਾਲ ਜਿੰਨੇ ਮੇਰੇ ਕੋਲ ਚਾਰ ਸੂਟ ਹੈਗੇ ਨੇਗੇ, ਤੁਸੀਂ ਫਸਟ ਤੇ ਆਪਣਾ ਬੁਕਿੰਗ ਤਾਂ ਕਰਵਾਇਓ ਜੇ ਤੁਸੀਂ ਪੇਮੈਂਟ ਕਰ ਸਕਦੇ ਹੋਗੇ, ਪੇਮੈਂਟ ਕਰੋਗੇ। ਐਵੇਂ ਆ ਨਾ ਜੀ, ਫਿਰ ਕਾਫੀ ਭੈਣਾਂ ਮੈਨੂੰ ਮੈਸੇਜ ਕਰਦੀਆਂ ਨੇ ਵੀ ਸਾਨੂੰ ਸੂਟ ਚਾਹੀਦਾ ਪਲੀਜ਼, ਉਹ ਵਿਚਾਰੀਆਂ ਮੈਨੂੰ ਰਿਕੁਐਸਟ ਵੀ ਕਰਨਗੀਆਂ, ਹਨਾ। ਤੇ ਵੀ ਮੋਸਟਲੀ 99% ਮੇਰੀ ਪੇਮੈਂਟ ਆ ਹੀ ਜਾਂਦੀ ਹੈਗੀ, ਇੱਕ ਅੱਧਾ ਪਰਸੈਂਟ ਕਈ ਇਹ ਹੁੰਦੇ ਨੇ ਸਾਡਾ ਬੁੱਕ ਕਰ ਦਿਓ, ਉਦੋਂ ਬਾਅਦ 'ਚ ਫਿਰ ਪੇਮੈਂਟ ਨਹੀਂ ਕਰਦੇ ਹੈਗੇ।
ਨਾ ਉਹ ਉਹਨੂੰ ਦੇਣ ਜੋਗਾ ਰਹਿੰਦੇ ਹੋਗੇ, ਨਾ ਤੁਸੀਂ ਲੈਂਦੇ ਹੋਗੇ। ਇਸ ਤਰ੍ਹਾਂ ਪਲੀਜ਼ ਨਾ ਕਰਿਆ ਕਰੋ ਤੇ ਆਪਣੀ ਜਿਹੜੀ ਪੇਮੈਂਟ ਹੈ ਕਿ ਤੁਸੀਂ ਨਾਲ ਦੀ ਨਾਲ ਕਰਕੇ ਸੂਟ ਰਖਵਾ ਲਿਆ ਕਰੋ, ਟਾਈਮ ਦੇ ਦਿਆ ਕਰੋ। ਹੁਣ ਜਿਵੇਂ ਹੁਣ ਮੈਂ ਵੀਡੀਓ ਪਾਉਂਗੀ, ਕੱਲ੍ਹ ਤੱਕ ਤੁਸੀਂ ਪੇਮੈਂਟ ਕਰ ਦਿਓ, ਜਿੱਦਾਂ ਤੁਹਾਨੂੰ ਸਹੀ ਲੱਗੇ ਸ਼ਾਮ ਤੱਕ ਕਰ ਦਿਓ ਹੋਲਡ ਤੇ ਰੱਖ ਕੇ, ਤੇ ਫਿਰ ਕੋਰੀਅਰ ਹੋਊਗਾ ਸੂਟ ਤੁਹਾਡਾ। ਪਹਿਲਾਂ ਕੋਈ ਕੋਰੀਅਰ ਨਹੀਂ ਹੁੰਦਾ ਹੈਗਾ ਸੂਟ। ਜਦੋਂ ਤੁਹਾਡੀ ਪੇਮੈਂਟ ਆਊਗੀ, ਫਿਰ ਉਸ ਤੋਂ ਬਾਅਦ ਕੋਰੀਅਰ ਹੋਊਗਾ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਚਾਰ ਕਲਰ ਸੀਗੇ ਆਪਣੇ ਕੋਲੇ ਤੇ ਫਾਸਟਲੀ ਆਪਣਾ ਆਰਡਰ ਕਰ ਦਿਓ। 3500 ਇਹਨਾਂ ਦਾ ਪ੍ਰਾਈਸ ਸੀਗਾ। ਬਰਬਰੀ ਦਾ ਸੂਟ ਸੀਗਾ, ਬਰਬਰੀ ਦੁਪੱਟਾ, ਬਰਬਰੀ ਦੀ ਸ਼ਰਟ ਤੇ ਪਿਓਰ ਕਰੇਪ ਦੀ ਹੈਗੀ ਆ ਬਾਟਮ। 3500 ਪ੍ਰਾਈਸ ਹੈ, ਠੀਕ ਹੈ ਜੀ। ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਭੇਜ ਦਿਓ। ਤੇ ਮੈਂ ਤੁਹਾਨੂੰ ਇੱਕ ਹੈਂਡ ਵਰਕ ਦਾ ਸੂਟ ਦਿਖਾਉਣੀ ਹੈਗੀ ਵੀ ਜੇ ਤੁਸੀਂ ਨਾ ਇਸ ਤਰ੍ਹਾਂ ਵੀ ਇਹਨੂੰ ਰੈਡੀ ਕਰਵਾਉਣਾ ਹੈਗਾ, ਕਰਵਾ ਸਕਦੇ ਹੋਗੇ। ਇਹ ਵੈਸੇ ਅਸੀਂ ਤੀਆਂ ਲਈ ਰੈਡੀ ਕੀਤਾ ਹੈਗਾ, ਮੈਂ ਆਪਣੇ ਲਈ ਕਰਵਾਇਆ ਰੈਡੀ ਤਾਂ ਹਜੇ ਸਿਲਾਈ ਲਈ ਨਹੀਂ ਦਿੱਤਾ, ਕਿਉਂਕਿ ਸਿਲਾਈ ਵਾਲਾ ਕੰਮ ਕਾਫੀ ਜ਼ਿਆਦਾ ਚੱਲ ਰਿਹਾ ਨਾ, ਤਾਂ ਕਰਕੇ ਪਹਿਲਾਂ ਕਸਟਮਰ ਦੇ ਮੈਂ ਸੂਟ ਦੇਣੇ ਨੇਗੇ, ਫਿਰ ਵਿੱਚ ਦੀ ਕਢਵਾ ਲਾਂਗੇ। ਦੇਖੋ, ਤੀਆਂ ਲਈ ਬਣਾਇਆ, ਇਹਦੇ ਨਾਲ ਮੈਂ ਫੁੱਲ ਪਿਓਰ ਔਰਗੈਂਜ਼ਾ ਦੁਪੱਟਾ ਰੱਖੂੰਗੀ। ਆ ਸਾਰਾ ਵਿੱਚ ਹਾਈਲਾਈਟ ਹੋਇਆ ਹੋਇਆ ਹੈਗਾ ਵਰਕ, ਹੈਂਡ ਵਰਕ ਹੋਇਆ ਹੋਇਆ ਹੈਗਾ ਸਾਰਾ। ਤੇ ਇਹ ਹੈਗੀ ਆ ਨੇਗੀਆਂ ਇਹਦੀਆਂ ਸਲੀਵਸ, ਤੁਸੀਂ ਦੇਖ ਸਕਦੇ ਹੋਗੇ। ਜੇ ਕੋਈ ਭੈਣ ਲੈਣਾ ਚਾਹੁੰਦੀ, ਕੋਈ ਗੱਲ ਨਹੀਂ, ਤੁਸੀਂ ਲੈ ਵੀ ਸਕਦੇ ਹੋਗੇ। ਨਹੀਂ ਫਿਰ ਮੈਂ ਤਾਂ ਸਟਿਚ ਕਰਵਾ ਹੀ ਲੈਣਾ ਗਾ, ਕਿਉਂਕਿ ਮੈਂ ਤਾਂ ਬਹੁਤ ਸ਼ੌਂਕ ਨਾਲ ਬਣਵਾਇਆ ਆਪਣਾ ਇਦਾਂ ਸੋਚ ਕੇ। ਦੇਖੋ, ਇਹ ਹੈਗੀ ਇਹਦੀ ਬਾਟਮ। ਤੇ ਹਜੇ ਤਾਂ ਮੈਂ ਸੋਚਿਆ ਗਾ ਵੀ ਜਿੱਦਾਂ ਬਾਕੀ ਹਜੇ ਦੁਪੱਟਾ ਨਹੀਂ ਹੈਗਾ, ਜੇ ਤੁਸੀਂ ਮੈਨੂੰ ਕਹੋਗੇ ਵੀ ਦੁਪੱਟਾ ਲਗਾ ਕੇ ਦਿਓ ਤਾਂ ਮੈਂ ਤਾਂ ਆਪਣਾ ਫੁੱਲ ਪਿਓਰ ਔਰਗੈਂਜ਼ਾ ਦਾ ਵਿੱਚ ਵਰਕ ਕਰਵਾਉਣਾ ਗਾ, ਦੁਪੱਟਾ ਹੈਂਡ ਵਰਕ ਦਾ ਹੀ। ਇਹਦੇ ਵਿੱਚ ਫਰੋਜ਼ੀ ਕਲਰ ਅਵੇਲੇਬਲ ਹੈਗਾ ਤੇ ਯੈਲੋ ਕਲਰ ਅਵੇਲੇਬਲ ਹੈਗਾ। ਤੁਸੀਂ ਇਹਨਾਂ ਤੇ ਵੀ ਕਰਵਾ ਸਕਦੇ ਹੋ, ਜਿਹੜੀਆਂ ਭੈਣਾਂ ਨਹੀਂ ਲੈਣਾ ਚਾਹੁੰਦੀਆਂ ਹੈਗੀਆਂ ਰੈੱਡ। ਆਹ ਦੇਖੋ, ਆਪਾਂ ਇਹ ਸਟੱਫ ਤੇ ਕਰਵਾਇਆ ਹੈਗਾ। ਫਰੋਜ਼ੀ ਦੇ ਵਿੱਚ ਇੱਕ ਸੂਟ ਹੈਗਾ, ਇਹਦੇ ਵਿੱਚ ਨਹੀਂ ਹੈਗਾ ਹੁਣ ਸੂਟ ਕੋਈ ਵੀ। ਫਰੋਜ਼ੀ ਦੇ ਵਿੱਚ ਇੱਕ ਹੈਗਾ, ਯੈਲੋ ਵਾਲੇ ਦੋ ਨੇਗੇ। ਤੁਸੀਂ ਇਸ ਤਰ੍ਹਾਂ ਵਰਕ ਕਰਵਾ ਕੇ ਇਹਨਾਂ ਨੂੰ ਪਾ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਸਾਡੀ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਸੌਰੀ ਲੇਟ ਵੀਡੀਓ ਲਈ, ਤੇ ਅੱਗੇ ਤੋਂ ਆਪਾਂ ਜਲਦੀ ਪਾਇਆ ਕਰਾਂਗੇ। ਥੋੜ੍ਹਾ ਜਿਹਾ ਬਿਜ਼ੀ ਕਰਕੇ ਨਾ, ਹੁਣ ਵੀ ਮੈਂ ਇਸ ਤੋਂ ਬਾਅਦ ਵੀਡੀਓ ਬਣਾਉਣ ਤੋਂ ਬਾਅਦ, ਇਸ ਤੋਂ ਬਾਅਦ ਮੈਂ ਲੇਸਿਸ ਵਗੈਰਾ ਨਾਲ ਮੈਚ ਕਰਕੇ ਰੱਖਣੀਆਂ ਨੇਗੇ, ਦੁਪੱਟੇ ਵਗੈਰਾ ਜਾਣਗੇ ਲੇਸਿਸ ਲਈ। ਤੇ ਕੰਮ ਤੁਹਾਨੂੰ ਸਾਰਾ ਤਸੱਲੀ ਬਖਸ਼ ਮਿਲੂਗਾ, ਇੱਕ ਨੰਬਰ ਕੰਮ ਹੈ ਜੀ ਆਪਣਾ। ਤੇ ਬਹੁਤ ਪਿਆਰ ਨਾਲ ਮੈਂ ਆਪਣੇ ਕੰਮ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈਗੀ, ਮੈਨੂੰ ਬਹੁਤ ਇੰਟਰਸਟ ਹੈਗਾ। ਮੈਂ ਆਪਣੇ ਕੰਮ ਨੂੰ ਉੱਪਰ ਤੱਕ ਲੈ ਕੇ ਜਾਣਾ ਗਾ ਜਿੱਦਾਂ ਮੈਂ ਸੋਚਿਆ ਗਾ। ਤੇ ਤੁਸੀਂ ਮੇਰਾ ਸਾਰਾ ਸਾਥ ਦਿਓ, ਇਦਾਂ ਹੀ ਸਾਥ ਦਿੰਦੇ ਰਹੋ, ਸੋਹਣੇ ਸੋਹਣੇ ਸੂਟ ਤੁਸੀਂ ਬਣਵਾਉਂਦੇ ਰਹੋ ਆਪਣੇ ਕੋਲੋਂ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।